ਮੈਂ ਕਹਿੰਦਾ ਜੇ ਹਮ ਸਫ਼ਰ ਜ਼ਿੰਦਗੀ 'ਚ ਚੰਗਾ ਮਿਲ ਜੇ ਨਾ ਤੇ ਜ਼ਿੰਦਗੀ ਸੁਰਗ ਬਣ ਜਾਂਦੀ ਆ, ਤੇ ਜੇ ਹਮ ਸਫ਼ਰ ਜ਼ਿੰਦਗੀ 'ਚ ਮਾੜਾ ਮਿਲ ਜੇ ਤਾਂ ਹੱਡੀਆਂ ਨੂੰ ਝੋਰਾ ਖਾ ਜਾਂਦਾ। ਪਰ ਹਮ ਸਫ਼ਰ ਚੰਗਾ ਮਿਲੇ, ਹੋਵੇ ਭਲਾ ਗਰੀਬ ਹੀ, ਪਰ ਦਿਲ ਦਾ ਅਮੀਰ ਹੋਣਾ ਚਾਹੀਦਾ, ਦਿਲ ਤੋਂ ਗਰੀਬ ਨਹੀਂ ਹੋਣਾ ਚਾਹੀਦਾ। ਇੱਕ ਦਾਰੂ ਪੀ ਕੇ, ਸ਼ਰਾਬ ਪੀ ਕੇ ਔਰਤ 'ਤੇ ਹੱਥ ਨਹੀਂ ਚੱਕਣ ਹੋਣਾ ਚੱਕਣ ਵਾਲਾ ਹੋਣਾ ਚਾਹੀਦਾ, ਅੱਤਿਆਚਾਰ ਨਾ ਕਰਨ ਵਾਲਾ ਹੋਵੇ। ਗਰੀਬੀ ਕੱਟੀ ਜਾ ਸਕਦੀ ਹੈ, ਪਰ ਇਹੋ ਜਿਹੀਆਂ ਆਦਤਾਂ ਤੋਂ ਆਪਣੇ ਹਸਬੈਂਡ ਨੂੰ ਸਮਝਾਇਆ ਨਹੀਂ ਜਾ ਸਕਦਾ, ਕਿਉਂਕਿ ਜਿਹੜੇ ਮਾਂ-ਬਾਪ ਦੀ ਔਲਾਦ ਇੱਕ ਵਾਰੀ ਵਿਗੜ ਗਈ ਨਾ, ਉਹ ਸਾਰੀ ਜ਼ਿੰਦਗੀ ਲੋਟ ਨਹੀਂ ਆਉਂਦੀ। ਚਾਹੇ ਪੰਚਾਇਤਾਂ ਸਮਝਾ ਲੈਣ, ਚਾਹੇ ਥਾਣੇ ਵਾਲੇ ਸਮਝਾ ਲੈਣ, ਚਾਹੇ ਕਚਹਿਰੀਆਂ 'ਚ ਕੇਸ ਚੱਲ ਜੇ, ਜਦੋਂ ਰੱਸੀ ਦੇ ਵਿੱਚ ਇੱਕ ਵਾਰੀ ਵੱਟ ਪੈ ਜੇ ਨਾ, ਉਹ ਮੱਚਣੋਂ ਮੱਚ ਜਾਂਦੀ ਆ, ਪਰ ਆਪਣਾ ਵੱਟ ਨਹੀਂ ਛੱਡਦੀ। ਸਿਆਣੇ ਕਹਿੰਦੇ ਹੁੰਦੇ ਨਾ, ਰੱਸੀ ਮੱਚ ਗਈ ਪਰ ਬਲ ਨਹੀਂ ਗਿਆ। ਇਹ ਗੱਲਾਂ ਸਿਆਣਿਆਂ ਦੀਆਂ ਸੱਚੀਆਂ ਪਾਈਆਂ ਹੋਈਆਂ, ਖਾਣੇ ਪਾਏ ਹੋਏ ਆ ਸਿਆਣਿਆਂ ਦੇ। ਅਤੇ ਪਰਮਾਤਮਾ ਕਰੇ ਕਿ ਕਿਸੇ ਵੀ ਔਰਤ ਨੂੰ ਉਸਦਾ ਹਸਬੈਂਡ ਚੰਗਾ ਮਿਲੇ, ਚਾਹੇ ਉਹ ਦੁਨੀਆਂ ਤੋਂ ਚਲਿਆ ਵੀ ਜਾਂਦਾ, ਉਹ ਉਹਦੇ ਝੋਰੇ 'ਚ ਝੁਰੇ ਵੀ ਮੇਰਾ ਬੰਦਾ ਗਿਆ ਹੈ ਦੁਨੀਆਂ ਤੋਂ। ਕਈ ਤਾਂ ਜਿਉਂਦਿਆਂ ਨੂੰ ਨਹੀਂ ਝੁਰਦੀਆਂ ਅਤੇ ਕਈ ਮਰਿਆਂ ਨੂੰ ਵੀ ਝੁਰੀ ਜਾਂਦੀਆਂ। ਹੁਣ ਮੇਰੇ ਲਈ ਵੇਖ ਲਓ, ਮੈਂ ਜਿਉਂਦੇ ਦਾ ਝੋਰਾ ਨਹੀਂ ਕਰਦੀ ਜਿੰਨਾ ਮੈਂ ਦੁਨੀਆਂ ਤੋਂ ਗਏ ਦਾ ਝੋਰਾ ਕਰਦੀ ਹਾਂ, ਕਿਉਂਕਿ ਜਿਹੜਾ ਦੁਨੀਆਂ ਤੋਂ ਚਲਿਆ ਗਿਆ ਉਹ ਰੱਬ ਰੂਪੀ ਬਹੁਤ ਵਧੀਆ ਇਨਸਾਨ ਸੀ, ਅਤੇ ਜਿਹੜਾ ਅੱਜ ਦੁਨੀਆਂ 'ਤੇ ਜਿਉਂਦਾ ਫਿਰਦਾ ਉਹ ਇੱਕ ਨਸਲ ਦਾ ਸਮਝ ਲਓ ਕੁੱਤੇ ਦੀ ਨਸਲ ਆ ਉਹ ਇੱਕ ਹਿਸਾਬ ਨਾਲ, ਕਿਉਂਕਿ ਜਿਹਨੇ ਆਪਦੇ ਬੱਚੇ ਦੀ ਗੌਰ ਨਹੀਂ ਕੀਤੀ ਤੇ ਉਹਨੂੰ ਆਪਦੀ ਜਨਾਨੀ ਤੱਕ ਕੀ ਪਿਆ ਹੈਂ। ਇਹ ਜਦੋਂ ਨਸ਼ੇੜੀ ਪੁੱਤਾਂ ਨੂੰ ਝੂਠ ਮਾਰ ਕੇ ਵਿਆਹੁੰਦੇ ਆ ਨਾ ਲੋਕ, ਉਦੋਂ ਇੱਕ ਨਹਿਰ 'ਚ ਖੜ੍ਹੀ, ਪਟੜੀ 'ਤੇ ਖੜ੍ਹੀ ਧੀ ਨੂੰ ਨਹਿਰ 'ਚ ਧੱਕਾ ਦੇਣ ਵਾਲੀ ਗੱਲ ਕਰਦੇ ਆ। ਇਹ ਉਹਨਾਂ ਲੋਕਾਂ ਦੀ ਨਿਸ਼ਾਨੀ ਆ। ਸੋ ਐਵੇਂ ਦੀਆਂ ਗੱਲਾਂ ਨਾ ਕਰਿਆ ਕਰੋ, ਹੈ ਨਾ। ਆਪਣੇ ਪੁੱਤ ਨੂੰ ਵਿਆਹੁਣ ਦੇ ਚੱਕਰ 'ਚ ਕਿਸੇ ਦੀ ਧੀ ਨੂੰ ਨਸ਼ਾ ਛਡਾਊ ਕੇਂਦਰ ਨਾ ਸਮਝਿਆ ਕਰੋ, ਕਿਉਂਕਿ ਉਹ ਤਾਂ ਪਹਿਲਾਂ ਹੀ ਡੁੱਬੀ ਹੁੰਦੀ ਹੈ। ਜਦੋਂ ਤੁਸੀਂ ਕਿਸੇ ਵਿਆਹੀ ਵਰੀ ਔਰਤ ਦਾ ਰਿਸ਼ਤਾ ਲੈਂਦੇ ਹੋ ਤਾਂ ਝੂਠ ਮਾਰ ਦਿੰਦੇ ਹੋ ਵੀ ਸਾਡਾ ਪੁੱਤ ਤਾਂ ਕੁਛ ਨਹੀਂ ਖਾਂਦਾ, ਅਸੀਂ ਤਾਂ ਊਣੇ ਹਾਂ, ਅਸੀਂ ਤਾਂ ਬਹੁਤ ਜ਼ਿਆਦਾ ਗਰੀਬ ਹਾਂ, ਸਾਡੇ ਘਰੇ ਤਾਂ ਪੁੱਤ ਦੀ ਦਾਤ ਆ ਜੂਗੀ, ਸਾਨੂੰ ਤਾਂ ਵਧੀਆ ਮਿਲ ਗਿਆ ਰਿਸ਼ਤਾ, ਅਸੀਂ ਤਾਂ ਬਹੁਤ ਖੁਸ਼ ਨਸੀਬ ਹਾਂ। ਅਤੇ ਬਾਅਦ 'ਚ ਮਾਵਾਂ ਉਹੀ ਜਿਹੜੀਆਂ ਝੂਠ ਮਾਰ ਕੇ ਪੁੱਤਾਂ ਨੂੰ ਵਿਆਹੁੰਦੀਆਂ, ਫਿਰ ਉਹੀ ਕਹਿ ਦਿੰਦੀਆਂ ਓਡੀ ਤੂੰ ਆ ਅਤੇ ਓਡਾ ਹੀ ਤੇਰਾ ਪੁੱਤ ਆ, ਅਸੀਂ ਤੈਨੂੰ ਕਿਵੇਂ ਐਕਸੈਪਟ ਕਰੀਏ? ਕਿਉਂ ਪਹਿਲਾਂ ਤੁਸੀਂ ਅੱਖਾਂ ਤੋਂ ਅੰਨ੍ਹੀਆਂ ਹੁੰਦੀਆਂ, ਪਹਿਲਾਂ ਤੁਹਾਨੂੰ ਦੀਂਹਦਾ ਨਹੀਂ ਹੁੰਦਾ? ਐਵੇਂ ਦੇ ਕੰਮ ਨਾ ਕਰਿਆ ਕਰੋ। ਮਹਾਰਾਜ ਨੂੰ ਜਾਨ ਦੇਣੀ ਹੈ ਜਾ ਕੇ, ਰੱਬ ਕੋਲੇ ਜਾਣਾ ਹੈ ਤੁਸੀਂ ਆਹ ਮੂੰਹ ਲੈ ਕੇ। ਜਿਹੜੇ ਜਿਹੜੀ ਜੀਭ ਨਾਲ ਝੂਠ ਮਾਰਦੀਆਂ, ਇਹ ਜੀਭ 'ਚ ਕੀੜੇ ਪੈ ਸਕਦੇ ਆ ਕਿਸੇ ਟਾਈਮ। ਉਹ ਰੱਬ ਬੜਾ ਬੇਅੰਤ ਆ, ਕਹਿਣ ਨੂੰ ਦਿਲ ਨਹੀਂ ਕਰਦਾ ਪਰ ਮਜਬੂਰ ਹੋ ਜਾਂਦਾ ਬੰਦਾ।